ਕੋਈ ਪਿੰਡ ਤੋਂ ਬੰਦੇ ਆ ਤੇ ਆਪਣਾ ਅਸੀਂ ਜੀ ਤੁਹਾਡੀ ਗੱਲ ਨਹੀਂ ਆ ਜੀ ਤਾਂ ਪਹੁੰਚੇ ਨੇ ਇਹਨਾਂ ਨੂੰ ਵੀ ਅਸੀਂ ਜੀ ਆਖਦੇ ਆ ਜੋਤੀ ਵੀਰ ਮੇਰਾ ਪਾਲ ਮਾ ਜੀ ਦੇ ਮਦਰ ਕਾਉਂਸਲਰ ਨੇ ਇਹ ਵੀ ਆਪਣੀ ਪੂਰੀ ਟੀਮ ਲੈ ਕੇ ਪਹੁੰਚੇ ਨੇ ਇਹਨਾਂ ਨੂੰ ਵੀ ਜੀ ਆਖਦੇ ਆ ਕੁਲਵਿੰਦਰ ਰਾਏ ਸੋਨੀ ਜੀ ਕਾਉਂਸਲਰ ਸਾਹਿਬ ਪਿੰਡਾਂ ਦੇ ਵਿੱਚ ਹੀ ਮੈਂਬਰ ਪਾਰਲੀਮੈਂਟ ਸਾਹਿਬ ਡਾਕਟਰ ਅਮਰ ਸਿੰਘ ਜੀ ਪਹੁੰਚ ਰਹੇ ਨੇ ਸੁਖਵੀਰ ਸਿੰਘ ਮੇਰਾ ਵੀ ਸੁੱਖਾ ਗੋਸ਼ ਕਰਦੋ ਪੰਜਾਬ ਵਿੱਚ ਖਤਰਾ ਪੈਦਾ ਕਰ ਰਹੇ ਨੇ ਪੈਸਾ ਵੀ ਕੈਨੇਡਾ ਬੋ ਪੇਡੀ ਗਿਲ ਸਾਹਿਬ ਤੁਹਾਨੂੰ ਜਿੱਥੇ ਵੀ ਕਿਤੇ ਸਨੇਹਾ ਲਾ ਕੇ ਬੁਲਾਉਂਦੇ ਆ ਤੁਸੀਂ ਇੱਕ ਆਵਾਜ਼ ਦੇ ਉੱਤੇ ਸਾਰੇ ਇਕੱਠੇ ਹੋ ਕੇ ਆਉਂਦੇ ਹੋ ਤੁਹਾਡੇ ਅਸੀਂ ਸਾਰੇ ਹੀ ਬਹੁਤ ਸ਼ੁਕਰਗੁਜ਼ਾਰ ਆ ਤੇ ਮੇਰੀ ਅੱਜ ਵੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸ਼ਾਂਤੀ ਨਾਲ ਪੂਰੇ ਸਬਰ ਸੰਤੋਖ ਦੇ ਨਾਲ ਜਦ ਤੱਕ ਇਹ ਆਪਣਾ ਧਰਨਾ ਸਮਾਪਤ ਨਹੀਂ ਹੋ ਜਾਂਦਾ ਜਦ ਤੱਕ ਸਾਰੇ ਬਲਾਰੇ ਬੋਲ ਨਹੀਂ ਲੰਦੇ ਜਦ ਤੱਕ ਆਪਾਂ ਆਪਣਾ ਅੱਜ ਦਾ ਮੈਮੋਰੰਡਮ ਡੀਐਸਪੀ ਸਮਰਾਲਾ ਨੂੰ ਨਹੀਂ ਦੇ ਲੰਦੇ ਉਦੋਂ ਤੱਕ ਕੋਈ ਵੀ ਸਾਥੀ ਜਿਹੜਾ ਹੈ ਦਾ ਪੈਸਾ ਕੋਈ ਨਹੀਂ ਅਜਾ ਗੱਲਾਂ ਹੁਣ ਵੀ ਉਵੇਂ ਹੀ ਆ ਜਿਵੇਂ ਪਹਿਲਾਂ ਪੰਚ ਤੋਂ ਜਲਦੀਆਂ ਸੀ ਦੇਖੋ ਤੁਸੀਂ ਸਾਰੇ ਇਤਿਹਾਸ ਦੇ ਗਵਾਹੋਂ ਕਿ ਅੱਜ ਜਿਸ ਪਾਰਟੀ ਬਹੁਤ ਕਬਰਾਉਂਦੇ ਆ ਡਰਦੇ ਆ ਜਦੋਂ ਹੀ ਸ਼ਾਮ ਪੈ ਜਾਂਦੀ ਹੈ ਇਸੇ ਤਰੀਕੇ ਨਾਲ ਕੋਈ ਸਵੇਰੇ ਸਜਰੇ ਨਿਕਲਣ ਤੋਂ ਵੀ ਕਬਰਾਉਂਦਾ ਕਿ ਨਾ ਕਿਤੇ ਜਾਂਦੇ ਜਾਂਦੇ ਕੋਈ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਸਰਕਾਰ ਆਪ ਸਰਕਾਰ ਗੁੰਡਾ ਰਾਜ ਖਤਮ ਕਰੋ ਗੁੰਡਾ ਰਾਜ ਖਤਮ ਕਰੋ ਗੁੰਡਾ ਰਾਜ ਖਤਮ ਕਰੋ ਪੰਜਾਬ ਸਰਕਾਰ ਪੰਜਾਬ ਸਰਕਾਰ ਧੰਨਵਾਦ ਜੀ ਸਾਡੇ ਦਰਮਿਆਨ ਮਛਵਾਲ ਤੁਹਾਨੂੰ ਅੱਜ ਦਾ ਅਜੰਡਾ ਕੀ ਹੈ ਉਹ ਦੱਸਣ ਲਈ ਖੜਾ ਹੋਇਆ ਸੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਤੇ ਮੈਨੂੰ ਤੁਹਾਨੂੰ ਸਾਨੂੰ ਗਿਲ ਆ ਮੈਂ ਹੁਣੇ ਸਾਨੇਵਾਲ ਤੋਂ ਆ ਰਿਹਾ ਆਪਣੇ ਚੇਅਰਮੈਨ ਨੇ ਬਲਬੀਰ ਸਿੰਘ ਗੁੱਡੇਵਾਲ ਜੀ ਜੀ ਜਾਣਦੇ ਉਹ ਕੋਈ ਨਹੀਂ ਜਾਣ ਸਕਦੇ ਜੀ ਕਿਸੇ ਨੂੰ ਗੋਲੀ ਮਾਰ ਦੋ ਕਿਸੇ ਦੀ ਬਾਹ ਵੰਡ ਲਓ ਕਿਉਂ ਨਹੀਂ ਕਿਸੇ ਦੇ ਸਾਥ ਤੋਂ ਦੇਖੋ ਭਾਈ ਬਹੁਤ ਹੀ ਅਫਸੋਸ ਵਾਲੀ ਹਾਲਤ ਪੰਜਾਬ ਚ ਬਣੀ ਹੋਈ ਆ ਜਿਹੜੇ ਰੋਗ ਰੰਗਲਾ ਪੰਜਾਬ ਬਣਾਉਣ ਨੂੰ ਕਹਿੰਦੇ ਸੀ ਉਹਨਾਂ ਨੇ ਕੰਗਲਾ ਪੰਜਾਬ ਬਣਾ ਦਿੱਤਾ ਮਤਲਬ ਲਾਇਨ ਆਰਡਰ ਦੀਆਂ ਦੋ ਤਾ ਉਦਾਹਰਨਾ ਮੈਂ ਹੀ ਹੁਣੇ ਦੇ ਕੇ ਆਇਆ ਤੁਸੀਂ ਜਿਹਦੇ ਮਰਜੀ ਬੰਦੇ ਤੋਂ ਪੁੱਛ ਲਓ ਆ ਸਮਰਾਲੇ ਹਲਕੇ ਜਿਹੋ ਉਹ ਦਿਨ ਆਪਾਂ ਗਏ ਸੀ ਉਹ ਕੁਝ ਲੋਕ ਕੁਝ ਮੁੰਡੇ ਨੌਜਵਾਨ ਉਤਸਾਹੀ ਨਸ਼ਿਆਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਉਹਨਾਂ ਤੇ ਗੱਡੀ ਚੜਾਤੀ ਮਾ ਛੋੜ ਮਲਖ ਕੀਪਿੰਟ ਸੀ ਖੇੜਾ ਪਿੰਡ ਤੇ ਉਹ ਮਤਲਬ ਫਿਰ ਆਪਣਾ ਲੜਕਾ ਕਹਿ ਰਿਹਾ ਸੀ ਕਿ ਕੱਲ ਉਹਦਾ ਗੁੱਟ ਵੱਢ ਕੇ ਲੈ ਕੇ ਕਿਉਂਕਿ ਉਹਦੇ ਮੁੰਦਰੀਆਂ ਦੋ ਤਿੰਨ ਹੈਗੀਆਂ ਸੀ ਉਹ ਬਾਹਰ ਚ ਨਿਕਲਿਆ ਉਹ ਵੀ ਮੁੰਦਰੀਆਂ ਵੀ ਲੋਹੇ ਦੀਆਂ ਸੀ ਤੇ ਤੁਸੀਂ ਮਤਲਬ ਪੰਜਾਬ ਦੀ ਹਾਲਤ ਕਤਲੋ ਕਾਰਦ ਇੰਨਾ ਖਰਾਬ ਲਾਇ ਐਂਡ ਆਰਡਰ ਪੰਜਾਬ ਦਾ ਮੇਰਾ ਖਿਆਲ ਅਤਵਾ ਦਲੇ ਦਿਨਾਂ ਚ ਵੀ ਇੰਨਾ ਖਰਾਬ ਨਹੀਂ ਸੀ ਹੈਗਾ ਕਿ ਕੋਈ ਆਦਮੀ ਮਹਿਫੂਜ਼ ਨਾ ਮਹਿਸੂਸ ਕਰੇ ਕਿ ਮੈਂ ਅੱਜ ਠੀਕ ਠਾਕ ਆ ਆ ਸਾਡਾ ਸਾਹਨੇ ਵਾਲਾ ਵਾਲਾ ਚੇਅਰਮੈਨ ਹੈ ਬਲਬੀਰ ਬੁੱਡੇਵਾਲ ਉਹ ਕਹਿੰਦਾ ਜੀ ਰਾਤ ਨੂੰ ਬੰਦੇ ਮੇਰਾ ਪਿੱਛਾ ਕਰਦੇਗੇ ਘਰ ਤੱਕ ਮੈਂ ਕਹਿੰਦਾ ਗੱਡੀ ਰੋਕੀ ਨਹੀਂ ਘਰ ਚ ਵੜ ਗਿਆ ਤੇ ਮਤਲਬ ਕੀ ਹੈ ਯਾਰ ਅੱਜਾ ਜਿਹੜੇ ਜਿਨ੍ਹਾਂ ਦਾ ਰਾਜ ਆ ਉਹਨਾਂ ਨੂੰ ਇਸ ਗੱਲ ਨਾਲ ਕੁਝ ਲੈਣਾ ਦੇਣਾ ਹੀ ਨਹੀਂ ਉਹ ਕਹਿੰਦੇ ਨੇ ਪੰਜਾਬ ਦਾ ਰੰਗਲਾਵਾ ਔਰ ਨਛੇ ਦੀ ਹਾਲਤ ਦੇਖ ਲੋ ਫੋਨ ਕਰੋ ਹੁਣੇ ਬੰਦਾ ਤੇਨ ਆਜੂਗਾ ਕੋਈ ਚੀਜ਼ ਦੇਖ ਲਓ ਕਰਮਚਾਰੀਆਂ ਨੂੰ ਤਨਖਾਹਾਂ ਦੇ ਪੈਸੇ ਮੌਕੇ ਤੇ ਨਹੀਂ ਮਿਲ ਰਹੇ ਫਾਈਨੈਂਸ਼ੀਅਲ ਐਮਰਜੈਂਸੀ ਯਾ ملکਵਤ ਇਹ ਸੂਬਾ ਬਾਦਰੇ ਵੀ 6 ਕਰੋੜ ਕੱਲੇ ਮਾਈਨਿੰਗ ਚੋ ਲਿਆ ਕੇ ਦਵਾਂਗੇ ਕਹਿੰਦੇ ਸੀ ਨਾ 150 ਕਰੋੜ ਰੁਪਈਆ ਜਮਾ ਕਰਾਇਆ ਖਜ਼ਾਨੇ ਚ ਤੇ ਬਾਕੀ ਕਿੱਥੇ ਗਿਆ ਭਾਈ ਅਰੇ ਯਾਰ ਝੂਠ ਵੀ ਇੰਨਾ ਝੂਠ ਤੇ ਇਸ ਕਰਕੇ ਪੰਜਾਬ ਕਾਂਗਰਸ ਨੇ ਫੈਸਲਾ ਲਿਆ ਕਿ ਅਸੀਂ ਜਗ੍ਹਾ-ਜਗ੍ਹਾ ਇਹਨਾਂ ਦੀਆਂ ਕਾਰਗੁਜ਼ਾਰੀਆਂ ਦੇ ਖਿਲਾਫ ਧਰਨਾ ਦਵਾਂਗੇ ਇਹਨਾਂ ਨੂੰ ਐਕਸਪੋਜ਼ ਕਰਾਂਗੇ ਔਰ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਠੁੱਠੇ ਲੋਕਾਂ ਦੀ ਸਰਕਾਰ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਜਿਹੜਾ ਮੇਰੇ ਕੋਲ ਐਸੀਫਾ ਦੇਖਿਆ ਨੇ ਆਪਣੇ ਪਾਸ ਤੇ ਕੀ ਕਿੱਦਾਂ ਦੇਖਦੇ ਹੋ ਜੀ ਯਾਰ ਦਿੱਲੀ ਸਾਡੇ ਇੱਥੇ ਹੈ ਨਹੀਂ ਆ ਪਰ ਫਿਰ ਵੀ ਉਹਨਾਂ ਨੂੰ ਜੇ ਐਸੀਫਾ ਦੇਣਾ ਸੀ ਤੇ ਜਦੋਂ ਫੜ ਕੇ ਲਗਏ ਸੀ ਉਦੋਂ ਹੀ ਦੇਣਾ ਚਾਹੀਦਾ ਸੀ ਨੈਤਿਕਤਾ ਤਾਂ ਇਹ ਕਹਿੰਦੀ ਆ ਕੋਈ ਬੰਦਾ ਜ਼ਿਲ੍ਹਾ 'ਚ ਸੀਐਮ ਰਹਿੰਦਾ ਉਹ ਹਿਮੰਤ ਸੋਰਨ ਨੇ ਦਿੱਤਾ ਸੀ ਕਿ ਨਹੀਂ ਦਿੱਤਾ ਸੀ ਇਹ ਤੇ ਭਾਈ ਦੇਖੋ ਇਹ ਤਾਂ ਇਹਦਾ ਪਾਰਟੀ ਹੋਈ ਹੈ ਕਿ ਗੱਲ ਕੁਝ ਹੋਰ ਆ ਬਣਾਉਣੀ ਕੁਝ ਹੋਰ ਆ ਉਹਦੇ 'ਚੋਂ ਵੀ ਬੈਨੀਫਿਟ ਲੈਣ ਦੀ ਕੋਸ਼ਿਸ਼ ਕਰਦੇ ਰਹੇ ਜੀ ਉਹ ਹਰ ਗਾਂਧੀ ਦੇ ਰਾਹੁਲ ਗਾਂਧੀ ਦੇ ਦੇਖੋ ਜੀ ਬਿੱਟੂ ਜੀ ਸਾਡੇ ਕੁਲੀ ਗਰੇ ਆ ਔਰ ਮੈਨੂੰ ਬਹੁਤ ਅਫਸੋਸ ਹੈ ਬਿੱਟੂ ਜੀ ਨੂੰ ਰਾਹੁਲ ਜੀ ਦੇ ਪਿੱਛੇ ਘੁੰਮਦਿਆਂ ਵੀ ਦੇਖਿਆ ਤਰਸਦਾ ਹੁੰਦਾ ਹੀ ਕਿ ਰਾਹੁਲ ਜੀ ਦੇ ਮੇਰੇ ਦਰਸ਼ਨ ਹੋ ਜਾਣ ਉਹ ਮੇਰੇ ਅੱਲ ਦੇਖ ਲੈਣ ਬੜਾ ਅਫਸੋਸ ਆ ਹੁਣ ਬਿੱਟੂ ਇਹੋ ਜੀਆਂ ਗੱਲਾਂ ਕਰ ਰਹੇ ਆ ਮੈਨੂੰ ਤੇ ਬਹੁਤ ਅਫਸੋਸ ਆ ਔਰ ਇਹ ਮੇਰਾ ਖਿਆਲ ਜਿੰਨਾਂ ਲੋਕਾਂ ਨਾਲ ਸਾਡੇ ਸਬੰਧ ਚੰਗੇ ਰਹੇ ਹੁਣ ਉਹਨਾਂ ਬਾਰੇ ਮਾੜਾ ਨਹੀਂ ਬੋਲਣਾ ਚਾਹੀਦਾ ਅਸੀਂ ਅਜੇ ਵੀ ਉਹਨਾਂ ਨੂੰ ਬਿੱਟੂ ਜੀ ਕਹਿ ਕੇ ਬੁਲਾ ਰਹੇ ਹਾਂ ਅਸੀਂ ਉਹਨਾਂ ਬਾਰੇ ਕਿਸੇ ਅਪਸ਼ਬਦਾਂ ਉਪਯੋਗ ਨਹੀਂ ਕਰ ਰਹੇ ਕਿਉਂਕਿ ਜਿਹੜੇ ਬੰਦੇ ਨਾਲ ਇਕੱਠਿਆਂ ਕੰਮ ਕੀਤਾ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਪੰਜਾਬ ਦਾ ਪ੍ਰਧਾਨ ਬਣਾਇਆ ਤਿੰਨ ਵਾਰੀ ਐਮਪੀ ਬਣਾਇਆ ਹਰ ਜਗ੍ਹਾ ਇਹਨਾਂ ਦੀ ਬਦਦਲ ਕੀਤੀ ਕਾਂਗਰਸ ਹਾਈ ਕਮਾਂਡ ਚ ਇਹਨਾਂ ਨੂੰ ਪੋਜੀਸ਼ਨ ਦਿੱਤੀ ਇਹ ਸਟ੍ਰੈਟੇਜੀ ਗਰੁੱਪ ਦੇ ਮੈਂਬਰ ਸੀ ਹੁਣ ਬੰਦਾ ਪਾਰਟੀ ਬਦਲ ਗਿਆ ਇਲੈਕਸ਼ਨ ਹਾਰ ਗਏ ਉਹ ਤੇ ਤੁਸੀਂ ਦੂਸਰੇ ਪਾਸੇ ਗੱਲਾਂ ਕਰਨ ਜਾਂਦੇ ਮੇਰਾ ਵਿਚਾਰ ਇਹ ਬਿੱਟੂ ਜਿਲੀ ਕੋਈ ਚੰਗੀ ਗੱਲ ਨਹੀਂ ਹੈ ਇਸ ਇੱਕ ਆਲਮਾਜਰਾ ਦੇਖੋ ਜਦੋਂ ਦੀ ਇਹ ਸਰਕਾਰ ਆਈ ਹੈ ਉਦੋਂ ਤੋਂ ਹੀ ਜਿਹੜਾ ਹੈਗਾ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਬਹੁਤ ਵੱਧ ਤੋਂ ਵੱਧਰਨ ਦੀ ਜਾ ਰਹੀ ਹੈ ਪੰਜਾਬ ਜੰਗਲ ਰਾਜ ਵੱਲ ਨੂੰ ਵਧ ਰਿਹਾ ਹੈ ਨਿਤ ਦਿਹਾੜੇ ਕਤਲ ਹੋ ਰਹੇ ਨੇ ਗੈਂਗਬਾਰਾਂ ਹੋ ਰਹੀਆਂ ਨੇ ਚੋਰੀਆਂ ਡਕੈਤੀਆਂ ਲੁੱਟ-ਮੁਟਖੋਹਾਂ ਹੋ ਰਹੀਆਂ ਨੇ ਸ਼ਰਿਆਂਾਂ ਸ਼ਹਿਰਾਂ 'ਚ ਪਿੰਡਾਂ 'ਚ ਸਨੇਚਿੰਗਸ ਹੋ ਰਹੀਆਂ ਨੇ ਇਹ ਸਾਰੀਆਂ ਚੀਜ਼ਾਂ ਦੇ ਖਿਲਾਫ ਕਾਂਗਰਸ ਪਾਰਟੀ ਨੇ ਆਪਣਾ ਵਿਰੋਧ ਦਰਜ ਕਰਾਉਣ ਲਈ ਅੱਜ ਪੂਰੇ ਪੰਜਾਬ ਭਰ 'ਚ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇਸ਼ਾ ਨਿਰਦੇਸ਼ਾਂ ਅਨੁਸਾਰ ਧਰਨੇ ਪ੍ਰਦਰਸ਼ਨ ਸਬ ਡਿਵੀਜ਼ਨ ਪੱਧਰ ਤੇ ਕੀਤਾ ਜਾ ਰਿਹਾ ਸਮਰਾਲੇ ਚ ਵੀ ਅੱਜ ਅਸੀਂ ਸਾਡੇ ਜਿਹੜੇ ਹਲਕਾ ਇੰਚਾਰਜ ਨੇ ਰਪਿੰਦਰ ਸਿੰਘ ਰਾਜਾ ਅਗੇ ਉਹਨਾਂ ਦੀ ਅਗਵਾਈ ਚ ਅੱਜ ਦਾ ਧਰਨਾ ਜਿਹੜਾ ਹੈ ਇਹ ਵਿਸ਼ਾਲ ਧਰਨਾ ਹੈ ਜਿਹੜੀ ਅੰਨੀ ਬੋਲੀ ਸਰਕਾਰ ਹੈ ਉਹਨੂੰ ਜਗਾਉਣ ਲਈ ਧਰਨਾ ਤੇਰੇ ਕਾਰਵਾਈ ਕੀ ਹੋਊਗੀ ਇਸ ਧਰਨੇ ਦਾ ਦੇਖੋ ਲੋਕ ਹੀ ਜਿਹੜੇ ਨੇ ਲੋਕਤੰਤਰ ਚ ਵੱਡੇ ਹੁੰਦੇ ਨੇ ਜਦੋਂ ਲੋਕ ਜਾਗ ਪੈਂ ਲੋਕ ਰੋਹ ਪੈਦਾ ਹੋ ਜੇ ਤਾਂ ਸਰਕਾਰਾਂ ਵੱਡੀਆਂ ਵੱਡੀਆਂ ਸਰਕਾਰਾਂ ਵੱਡੇ ਵੱਡੇ ਤਖਤ ਹਿੱਲ ਜਾਂਦੇ ਆ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਜਿਹੜਾ ਹੈਗਾ ਅੱਜ ਦਾ ਜਿਹੜਾ ਸਾਡਾ ਵਰਦੋਤ ਪ੍ਰਦਰਸ਼ਨ ਹੈ ਇਹਦੇ ਜਿਹੜਾ ਸਰਕਾਰ ਦੇ ਉੱਤੇ ਬਹੁਤ ਵੱਡਾ ਇਹ ਅਸਰ ਜਾਊਗਾ